ਮੌਸਮ ਵਿਭਾਗ ਦੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਚਾਰ ਦਿਨ ਦੀ ਭਾਰੀ ਬਾਰਿਸ਼ ਦਾ ਅਲਰਟ ਦਿੱਤਾ ਹੋਇਆ ਹੈ। ਇਸ ਦੇ ਚਲਦਿਆਂ ਗੁਰਦਾਸਪੁਰ ਵਿੱਚ ਅੱਜ ਸਵੇਰੇ ਤੋਂ ਹੀ ਮੀਂਹ ਪੈ ਰਿਹਾ ਹੈ, ਜਿਸ ਕਰਕੇ ਲੋਕਾਂ ਦੀਆਂ ਮੁਸ਼ਕਿਲਾਂ ਵੱਧ ਗਈਆਂ ਨੇ। ਲਗਾਤਾਰ ਹੋ ਰਹੀ ਬਾਰਿਸ਼ ਕਦੇ ਕਾਫੀ ਤੇਜ਼ ਹੋ ਜਾਂਦੀ ਹੈ ਤੇ ਕਦੇ ਹੀ ਹਲਕੀ, ਜਿਸ ਕਰਕੇ ਸ਼ਹਿਰ ਦੇ ਕਈ ਇਲਾਕਿਆਂ ਵਿੱਚ ਪਾਣੀ ਵੀ ਭਰ ਗਿਆ ਹੈ। ਗੱਲ ਫਸਲਾਂ ਦੀ ਕਰੀਏ ਤਾਂ ਇਸ ਵੇਲੇ ਝੋਨੇ ਦੀ ਫਸਲ ਪੂਰੇ ਪੱਕਣ ਦੇ ਕਗਾਰ ਤੇ ਹੈ ਅਤੇ ਕਟਾਈਆਂ ਵੀ ਚੱਲ ਰਹੀਆਂ ਨੇ। ਇਹ ਬਾਰਿਸ਼ ਕਿਸਾਨਾਂ ਲਈ ਵੱਡੀ ਮੁਸੀਬਤ ਬਣ ਸਕਦੀ ਹੈ, ਕਿਉਂਕਿ ਝੋਨੇ ਦੀ ਫਸਲ ਵਿੱਚ ਨਮੀ ਦੀ ਮਾਤਰਾ ਸਤਾਰਾਂ ਫੀਸਦੀ ਸਰਕਾਰ ਵੱਲੋਂ ਨਿਰਧਾਰਿਤ ਕੀਤੀ ਗਈ ਹੈ, ਪਰ ਬਾਰਿਸ਼ ਕਾਰਨ ਝੋਨੇ ਵਿੱਚ ਨਮੀ ਬਹੁਤ ਵੱਧ ਜਾਵੇਗੀ। ਜਿਹੜੀ ਫਸਲ ਹੁਣ ਤੱਕ ਪੱਕੀ ਨਹੀਂ ਤੇ ਖੇਤਾਂ ਵਿੱਚ ਖੜੀ ਹੈ, ਉਸ ਲਈ ਇਹ ਬਾਰਿਸ਼ ਹੋਰ ਨੁਕਸਾਨਦੇਹ ਸਾਬਿਤ ਹੋ ਸਕਦੀ ਹੈ। ਜੇ ਇਹ ਬਾਰਿਸ਼ ਤੂਫਾਨੀ ਰੂਪ ਵਿੱਚ ਆ ਗਈ ਤਾਂ ਫਸਲ ਖੇਤਾਂ ਵਿੱਚ ਗਿਰ ਵੀ ਸਕਦੀ ਹੈ ਅਤੇ ਪੂਰੀ ਤਰ੍ਹਾਂ ਨਾਲ ਖਰਾਬ ਹੋ ਸਕਦੀ ਹੈ। ਗੱਲ ਦੁਕਾਨਦਾਰਾਂ ਦੀ ਕਰੀਏ ਤਾਂ ਉਹ ਵੀ ਇਸ ਬਾਰਿਸ਼ ਨੂੰ ਲੈ ਕੇ ਪਰੇਸ਼ਾਨ ਨੇ, ਕਿਉਂਕਿ ਦੁਕਾਨਦਾਰੀਆਂ ਬਿਲਕੁਲ ਠੱਪ ਹੋ ਜਾਂਦੀਆਂ ਨੇ। ਹੋਰ ਜੇ ਗੱਲ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਕਰੀਏ ਤਾਂ ਜੇ ਬਾਰਿਸ਼ ਲਗਾਤਾਰ ਰਹਿ ਗਈ ਤਾਂ ਉਹਨਾਂ ਇਲਾਕਿਆਂ ਦੇ ਲੋਕਾਂ ਨੂੰ ਫਿਰ ਤੋਂ ਹੜ੍ਹ ਵਰਗੀ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਡੈਮਾਂ ਤੋਂ ਪਹਿਲਾਂ ਹੀ ਪਿੱਛੋਂ ਪਾਣੀ ਵੱਧ ਆ ਰਿਹਾ ਹੈ, ਜਿਸ ਕਾਰਨ ਛੱਡਣਾ ਪੈ ਰਿਹਾ ਹੈ ਤੇ ਲਗਾਤਾਰ ਬਾਰਿਸ਼ ਕਾਰਨ ਡੈਮਾਂ ਵਿੱਚ ਪਾਣੀ ਦਾ ਪੱਧਰ ਹੋਰ ਵੱਧ ਜਾਵੇਗਾ। ਇਸ ਕਾਰਨ ਬਾਰਿਸ਼ ਨੂੰ ਲੈ ਕੇ ਲੋਕਾਂ ਦੀਆਂ ਵੀ ਤੇ ਸਰਕਾਰਾਂ ਦੀਆਂ ਵੀ ਚਿੰਤਾਵਾਂ ਵੱਧ ਗਈਆਂ ਨੇ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ ਜੀ। ਤੇ ਦੇਖੋ ਜੀ, ਹੁਣ ਜਿੱਦਾਂ ਪਹਿਲੇ ਹੜ੍ਹ ਆਏ ਸੀ, ਹੜ੍ਹਾਂ ਦਾ ਪਾਣੀ ਅਜੇ ਕਈ ਜਗ੍ਹਾ ਤੋਂ ਉਤਰਿਆ ਵੀ ਨਹੀਂ ਹੈਗਾ ਤੇ ਹੁਣ ਆਹ ਲਗਾਤਾਰ ਬਾਰਿਸ਼ ਦੱਸਦੇ ਪਿਆ ਜੀ, ਕਹਿੰਦੇ ਕਿ ਮਤਲਬ ਹੁਣ ਤਿੰਨ ਚਾਰ ਦਿਨ ਬਾਰਿਸ਼ ਆਉਣੀ ਆ ਤੇ ਇਹਦੇ ਕਰਕੇ ਵੀ ਫਸਲਾਂ ਦਾ ਬੜਾ ਨੁਕਸਾਨ ਫੇਰ ਹੋ ਜਾਣਾ ਜੇ। ਤੇ ਦੂਸਰਾ ਹੈਗਾ ਜੇ ਹੁਣ ਅਹ, ਝੋਨੇ ਤਿਆਰ ਆ ਤੇ ਇਹ 'ਚ ਨਮੀ ਦੀ ਨਮੀ ਵੀ ਵੱਧ ਜਾਣੀ ਆ ਤੇ ਫਿਰ ਉਹ ਆੜ੍ਹਤੀਏ ਵੀ ਕੱਟ ਲਾਣਾ ਸ਼ੁਰੂ ਕਰ ਦੇ, ਉੱਧਰੋਂ ਵੀ ਨੁਕਸਾਨ ਹੋਣਾ ਤੇ ਨਾਲ ਫਿਰ ਜਿਹੜੇ ਹੁਣ ਦੁਕਾਨਦਾਰ ਆ, ਇਹਨਾਂ ਦਾ ਵੀ ਗਾਹਕੀ ਦਾ ਵੀ ਬਹੁਤ ਫਰਕ ਪੈਂਦਾ ਜੀ। ਦਿਨ ਤਿਉਹਾਰ ਲਾਗੇ ਆ ਰਹੇ ਤੇ ਨੁਕਸਾਨ ਮਤਲਬ ਜ਼ਿਆਦਾ ਹੋ ਰਿਹਾ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ ਕਿ ਲਗਭਗ ਦੋ ਮਹੀਨੇ ਹੋ ਚੁੱਕੇ ਆ ਲਗਾਤਾਰ ਜਿਹੜੀ ਆ ਹਿਮਾਚਲ ਦੇ ਨਾਲ ਨਾਲ ਜਿਹੜੀ ਆ ਉਹ ਪੰਜਾਬ ਵਿੱਚ ਵੀ ਜਿਹੜੀ ਕਾਫੀ ਮਾਤਰਾ ਵਿੱਚ ਜਿਹੜੀ ਬਾਰਿਸ਼ ਹੋ ਰਹੀ ਆ। ਤੁਸੀਂ ਦੇਖ ਰਹੇ ਹੋ ਕਿ ਅਹ, ਜਿਹੜਾ ਬਾਰਿਸ਼ ਹਿਮਾਚਲ ਵਿੱਚ ਜਿਹੜੀ ਕਾਫੀ ਮਾਤਰਾ ਵਿੱਚ ਹੋਈ ਸੀ, ਇਸ ਕਰਕੇ ਜਿਹੜੇ ਸਾਡੇ ਡੈਮ ਸੀ ਉਹ ਓਵਰ ਓਵਰਫਲੋ ਹੋ ਚੁੱਕੇ ਸੀ ਔਰ ਜਿਸ ਕਰਕੇ ਉਹਨਾਂ ਨੂੰ ਜਿਹੜੇ ਆਪਣੇ ਫਲੱਡ ਗੇਟ ਖੋਲ੍ਹਣੇ ਅਹ, ਪਏ ਸੀ, ਜਿਸ ਕਰਕੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦੀ ਮਾਰ ਸਰ ਸਾਨੂੰ ਦੇਖਣ ਨੂੰ ਪਈ ਸੀ। ਔਰ ਤੁਸੀਂ ਦੇਖ ਰਹੇ ਹੋ ਕਿ ਲਗਭਗ ਪੰਜਾਬ ਦੇ ਹਰ ਖੇਤਰ ਦੇ ਵਿੱਚ ਜਿਹੜਾ ਵਾ ਹੜ੍ਹ ਨਾਲ ਕਾਫੀ ਜਿਹੜੇ ਆ ਉਹ ਪਿੰਡ ਪ੍ਰਭਾਵਿਤ ਹੋ ਚੁੱਕੇ ਸੀ। ਔਰ ਦੇਖ ਰਹੇ ਹੋ ਕਿ ਕੱਲ੍ਹ ਲਗਾ ਕੱਲ੍ਹ ਤੋਂ ਵੀ ਲਗਾਤਾਰ ਜਿਹੜੀ ਆ ਉਹ ਗੁਰਦਾਸਪੁਰ ਦੇ ਵਿੱਚ ਜਿਹੜੀ ਆ ਬਾਰਿਸ਼ ਹੋ ਰਹੀ ਆ, ਜਿਸ ਕਰਕੇ ਜਿਹੜਾ ਦੁਕਾਨਦਾਰਾਂ ਨੂੰ ਜਿਹੜਾ ਵਾ ਉਹ ਕਾਫੀ ਮਤਲਬ ਕਿ ਅ, ਆਪਣੇ ਅ, ਮੰਦੀ ਹਾਲਤ ਨੂੰ ਦੇਖਣਾ ਪੈ ਰਿਹਾ। ਔਰ ਫਸਲਾਂ ਜਿਹੜੀਆਂ ਵਾ, ਫਸਲਾਂ ਨੂੰ ਸਰ ਕਾਫੀ ਜਿਹੜਾ ਨੁਕਸਾਨ ਹੋ ਰਿਹਾ ਹੜ੍ਹਾਂ ਦੇ ਕਰਕੇ। ਸਰ ਕਾਫੀ ਮਾਤਰਾ ਵਿੱਚ ਪਹਿਲਾਂ ਹੀ ਸਾਰੀਆਂ ਫਸਲਾਂ ਜਿਹੜੀਆਂ ਉਹ ਤਬਾਹ ਹੋ ਚੁੱਕੀਆਂ ਸੀ। ਹੁਣ ਜਿਹੜਾ ਵਾ ਫਸਲਾਂ ਪੱਕ ਚੁੱਕੀਆਂ ਔਰ ਮੰਡੀਆਂ ਦਾ ਟਾਈਮ ਆ ਸਰ, ਵੇਚਣ ਦਾ ਟਾਈਮ ਆ, ਵਾਢੀ ਦਾ ਟਾਈਮ ਆ, ਪਰ ਤੁਸੀਂ ਦੇਖ ਰਹੇ ਹੋ ਬਾਰਿਸ਼ ਕਰਕੇ ਜਿਹੜਾ ਵਾ ਉਹ ਫਸਲਾਂ ਨੂੰ ਵੀ ਸਰ ਕਾਫੀ ਨੁਕਸਾਨ ਹੋ ਚੁੱਕਿਆ ਵਾ। ਔਰ ਜੇ ਅਸੀਂ ਸਬਜ਼ੀ ਮਾਰਕੀਟ ਵਿੱਚ ਖਲੋਤੇ ਆ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਵਾ ਉਹ ਆਪਣੀਆਂ ਸਬਜ਼ੀਆਂ ਵੀ ਆ, ਉਹ ਕਾਫੀ ਜਿਹੜੀਆਂ ਵਾ ਮਾਤਰਾ ਵਿੱਚ ਘੱਟ ਆ ਰਹੀਆਂ ਵਾ ਔਰ ਘੱਟ ਦੇ ਕਾਰਨ ਜਿਹੜਾ ਬਾਰਿਸ਼ ਵਾ, ਬਾਰਿਸ਼ ਦੇ ਨਾਲ ਸਰ ਜਿਹੜੇ ਆ ਸਬਜ਼ੀਆਂ ਦੇ ਰੇਟ ਜਿਹੜੇ ਆ ਉਹ ਕਾਫੀ ਵੱਧ ਚੁੱਕੇ ਆ। ਪਰ ਇਸੇ ਕਰਕੇ ਸਰ ਦੁਕਾਨਦਾਰਾਂ ਨੂੰ ਵੀ ਬੜਾ ਅ, ਮੰਦੀ ਦਾ ਹਾਲਤ ਸਰ ਦੇਖਣਾ ਪੈ ਰਿਹਾ ਵਾ। ਔਰ ਤੁਸੀਂ ਦੇਖ ਰਹੇ ਹੋ ਕਿ ਹੁਣ ਤਿਉਹਾਰਾਂ ਦੇ ਅ, ਦਿਨ ਹੈਗੇ ਆ, ਕਰਵਾ ਚੌਥ ਔਰ ਖਾਸ ਕਰਕੇ ਸਰ ਦੀਵਾਲੀ ਦਾ ਤਿਉਹਾਰ ਜਿਹੜਾ ਵਾ ਉਹ ਮਤਲਬ ਕਿ ਪੰਦਰਾਂ ਕੁ ਦਿਨ ਰਹਿ ਗਏ ਆ, ਦੀਵਾਲੀ ਦਾ ਤਿਉਹਾਰ ਜਿਹੜਾ ਵਾ ਉਹ ਮਤਲਬ ਕਿ ਆ ਰਿਹਾ ਵਾ। ਔਰ ਪੂਰਾ ਸਾਲ ਜਿਹੜਾ ਵਾ ਦੀਵਾਲੀ ਦਾ ਤਿਉਹਾਰ ਜਿਹੜੇ ਦੁਕਾਨਦਾਰ ਹੈ ਉਹ ਉਡੀਕਦੇ ਆ, ਕਿਉਂਕਿ ਦੀਵਾਲੀ ਤੇ ਉਹਨਾਂ ਨੂੰ ਆਸ ਹੁੰਦੀ ਆ ਕਿ ਇਸ ਦੀਵਾਲੀ ਦੇ ਸੀ- ਅ, ਤਿਉਹਾਰ ਤੇ ਆਪਣਾ ਹੀ ਕਾਰੋਬਾਰ ਜਿਹੜਾ ਆਪਣਾ ਜਿਹੜਾ ਸੀਜ਼ਨ ਲਗਾ ਸਕੀਏ। ਪਰ ਜੇਕਰ ਲਗਾਤਾਰ ਜਿਹੜਾ ਵਾ ਉਹ ਬਾਰਿਸ਼ ਦੀ ਜਿਹੜੀ ਆ ਸਥਿਤੀ ਇਸੇ ਤਰ੍ਹਾਂ ਰਹੇਗੀ ਤੇ ਸਰ ਦੇਖਣ ਨੂੰ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਮਾਰਕੀਟ ਦਾ ਇਸੇ ਤਰ੍ਹਾਂ ਜਿਹੜਾ ਵਾ ਉਹ।
ਮੈਂ ਮਨਦੀਪ ਕੁਮਾਰ, ਰਿੰਕੂ ਜਨਰਲ ਸਟੋਰ ਤੋਂ। ਇਹ ਤਿੰਨ ਦਿਨ ਦਾ ਜਿਹੜਾ ਬਾਰਿਸ਼ ਦਾ ਅਲਰਟ ਆਉਣ ਕਰਕੇ ਗੁਰਦਾਸਪੁਰ ਤੇ ਪਹਿਲੇ ਤੋਂ ਹੀ ਹੜ੍ਹਾਂ ਦੀ ਮਾਰ ਕਰਕੇ ਕਾਫੀ ਨੁਕਸਾਨ ਚੱਲ ਰਿਹਾ ਹੈ। ਦੁਕਾਨਦਾਰਾਂ ਨੂੰ ਵੀ ਇਹਦਾ ਕਾਫੀ ਨੁਕਸਾਨ ਆ। ਬਾਜ਼ਾਰਾਂ ਵਿੱਚ ਪਾਣੀ ਭਰਨ ਕਰਕੇ ਕਸਟਮਰ ਨਹੀਂ ਨਿਕਲੇਗਾ। ਸੈਕੰਡ ਗੱਲ ਹੈਗੀ ਆ ਵੀ ਜੋ ਝੋਨੇ ਦੀ ਇਸ ਵੇਲੇ ਵਾਢੀ ਸ਼ੁਰੂ ਆ, ਉਹਦੀ ਵੀ ਨਮੀ ਨਹੀਂ ਬਰਕਰਾਰ ਰਹਿ ਸਕਦੀ। ਤੇ ਤੀਸਰਾ, ਆਲਰੇਡੀ ਪਹਿਲਾਂ ਹੀ ਹੜ੍ਹ ਬਹੁਤ ਆ ਚੁੱਕੇ ਆ, ਹੁਣ ਵੀ ਡੈਮ ਫੁੱਲ ਨੇ। ਇਸ ਕਰਕੇ ਇਹਦਾ ਬਹੁਤ ਨੁਕਸਾਨ ਹੈ ਇਸ ਵੇਲੇ।